ਇੰਦਰ, ਅੱਜ ਦੀ ਇਸ ਪੱਤਰਕਾਰ ਮਿਲਣੀ 'ਚ ਆਪ ਸਭ ਦਾ ਸਵਾਗਤ ਹੈ, ਜੀ ਆਇਆਂ ਨੂੰ। ਮੇਰੀ ਬੇਨਤੀ ਹੈ ਕਿ ਸ਼ਾਂਤੀ ਦਾ ਦਾਨ ਬਖਸ਼ੋ। ਸਾਡੇ ਵਿੱਚ ਸਾਡੇ ਹਰਮਨ ਪਿਆਰੇ ਨੇਤਾ, ਆਪ ਸਭ ਦੇ ਬਹੁਤ ਹੀ ਪਿਆਰੇ ਸਰਦਾਰ ਮਨਜਿੰਦਰ ਸਿੰਘ ਸਿਰਸਾ ਜੀ ਆਏ ਨੇ ਔਰ ਦਿੱਲੀ 'ਚ ਚੋਣ ਜਿੱਤਣ ਤੋਂ ਬਾਅਦ, ਭਾਜਪਾ ਦੀ ਸਰਕਾਰ ਬਣਾਉਣ ਤੋਂ ਬਾਅਦ, ਦਿੱਲੀ 'ਚ ਵਜ਼ੀਰ ਬਣਨ ਤੋਂ ਬਾਅਦ ਇਹਨਾਂ ਦੀ ਇਹ ਪਹਿਲੀ ਵਿਜ਼ਿਟ ਹੈ। ਇਹਨਾਂ ਨੂੰ ਜੀ ਆਇਆਂ ਆਖਦੇ ਆ ਔਰ ਇਹਨਾਂ ਦਾ ਮਨ ਸੀ ਕਿ ਅੱਜ ਮੈਂ ਜੇ ਚੰਡੀਗੜ੍ਹ ਪਹਿਲੀ ਵਾਰ ਆ ਰਿਹਾ ਤੇ ਪੱਤਰਕਾਰ ਭਾਈਚਾਰੇ ਨਾਲ ਜ਼ਰੂਰ ਰੂਬਰੂ ਹੋਵਾਂ। ਔਰ ਸਾਡੇ ਸਿਰਸਾ ਜੀ ਕਿਸੇ ਕੀ ਕਹਿੰਦੇ ਪਰਿਚੈ ਦੇ ਮੁਹਤਾਜ ਨਹੀਂ ਹੈ, ਚਾਹੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਪ੍ਰਧਾਨ ਰਹੇ, ਇਸ ਤੋਂ ਪਹਿਲੇ ਵਿਧਾਇਕ ਰਹੇ ਔਰ ਇਸ ਵਕਤ ਸਾਡੇ ਭਾਰਤੀ ਜਨਤਾ ਪਾਰਟੀ ਦੇ ਕੌਮੀ ਸਕੱਤਰ ਦੇ ਤੌਰ ਤੇ ਵੀ ਜ਼ਿੰਮੇਵਾਰੀ ਨਿਭਾ ਰਹੇ ਨੇ। ਔਰ ਮੈਂ ਹੁਣ ਬਿਨਾਂ ਕਿਸੇ ਦੇਰੀ ਦੇ ਸਿਰਸਾ ਸਾਹਿਬ ਨੂੰ ਬੇਨਤੀ ਕਰਾਂਗਾ, ਕਿਉਂਕਿ ਇਹਨਾਂ ਦਾ ਅੱਗੇ ਇੱਕ ਪ੍ਰੋਗਰਾਮ ਹੈ ਜਿਹਦੀ ਡੈਡਲਾਈਨ 3:30 ਵਜੇ ਦੀ ਹੈ, ਉੱਥੇ ਪਹੁੰਚਣਾ ਹੈ, ਤੇ ਮੈਂ ਬੇਨਤੀ ਕਰੂੰਗਾ ਕਿ ਪੱਤਰਕਾਰ ਆਪਣੀ ਗੱਲਬਾਤ ਸਾਂਝੀ ਕਰਨ। ਸਿਰਸਾ ਜੀ।
ਬਹੁਤ ਬਹੁਤ ਧੰਨਵਾਦ ਜੀ। ਤੁਹਾਨੂੰ ਸਭ ਨੂੰ ਪਹਿਲਾਂ ਤੇ ਜੀ ਆਇਆਂ ਨੂੰ। ਅੱਜ ਮੈਂ ਵਿਸ਼ੇਸ਼ ਤੌਰ ਤੇ ਜੋ 1984 ਦੇ ਸਿੱਖ ਕਤਲੇਆਮ ਦੇ ਦੋਸ਼ੀਆਂ ਨੂੰ ਬੜੇ ਲੰਬੇ ਸਮੇਂ ਤੋਂ ਬਾਅਦ, ਅਰਸੇ ਤੋਂ ਬਾਅਦ ਜੋ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਇੱਕ ਐਸਆਈਟੀ ਬਣਾਈ ਸੀ 2014 ਦੇ ਅੰਦਰ, ਉਸ ਐਸਆਈਟੀ ਦੇ ਬਣਨ ਤੋਂ ਬਾਅਦ ਜੋ 1984 ਦੇ ਸਿੱਖ ਕਤਲੇਆਮ ਦੇ ਵੱਡੇ ਦੋਸ਼ੀ ਸੀ ਸੱਜਣ ਕੁਮਾਰ, ਜਗਦੀਸ਼ ਟਾਈਟਲਰ, ਐਸੇ ਗੁਨਾਹਗਾਰਾਂ ਦੇ ਉੱਤੇ ਕਾਰਵਾਈ ਸ਼ੁਰੂ ਹੋਈ ਔਰ ਹੁਣ ਸੱਜਣ ਕੁਮਾਰ ਨੂੰ ਦੂਸਰੇ ਕੇਸ ਅੰਦਰ ਉਮਰ ਕੈਦ ਹੋਈ ਆ। ਇਹ ਬੜੀ ਲੰਬੀ ਜੱਦੋ-ਜਹਿਦ ਆ। ਸ਼ਾਇਦ ਦੇਸ਼ ਦੇ ਇਤਿਹਾਸ ਅੰਦਰ ਵਾਹਦ ਇੱਕ ਕੇਸ ਆ ਜਿਸ ਕੇਸ ਅੰਦਰ 40 ਸਾਲ ਬਾਅਦ ਇਨਸਾਫ ਮਿਲਿਆ। 40 ਸਾਲ ਬਾਅਦ ਸੱਜਣ ਕੁਮਾਰ ਜੋ 1984 ਦਾ ਮੁੱਖ ਦੋਸ਼ੀ ਆ, ਰਾਜੀਵ ਗਾਂਧੀ ਦੇ ਕਹਿਣ ਦੇ ਉੱਤੇ ਸੱਜਣ ਕੁਮਾਰ, ਜਗਦੀਸ਼ ਟਾਈਟਲਰ, ਐਚਕੇਐਲ ਭਗਤ, ਧਰਮਦਾਸ ਸ਼ਾਸਤਰੀ, ਕਮਲਨਾਥ ਔਰ ਲਲਿਤ ਮਾਕਨ, ਐਸੇ ਅਨੇਕਾਂ ਲੋਕ ਸੀਗੇ ਜਿਨ੍ਹਾਂ ਨੇ ਉਸ ਵੇਲੇ ਇਸ ਕਤਲੇਆਮ ਨੂੰ ਅੰਜਾਮ ਦਿੱਤਾ ਔਰ ਉਸ ਤੋਂ ਬਾਅਦ ਸਰਕਾਰ ਨੇ ਉਹਨਾਂ ਨੂੰ ਮੰਤਰੀ ਬਣਾਇਆ, ਕਿਸੇ ਨੂੰ ਐਮਪੀ ਬਣਾਇਆ, ਕਿਸੇ ਨੂੰ ਮੁੱਖ ਮੰਤਰੀ ਬਣਾਇਆ, ਐਮਐਲਏ ਬਣਾਏ, ਕਾਉਂਸਲਰ ਬਣਾਏ। ਮੈਂ ਤੁਹਾਨੂੰ ਜ਼ਰੂਰ ਜਾਣਕਾਰੀ ਦੇਣਾ ਚਾਹੁੰਦਾ, 1984 ਦੇ ਸਿੱਖ ਕਤਲੇਆਮ ਦੀ ਐਸਆਈਟੀ ਜਿਹੜੀ ਬਣੀ ਆ, ਉਹਦੇ ਅੰਦਰ ਜਿਹੜੇ ਸਜ਼ਾਵਾਂ ਹੋਈਆਂ ਨੇ, ਬਹੁਤ ਸਿਟਿੰਗ ਕਾਉਂਸਲਰ ਜਿਹੜੇ ਕਾਂਗਰਸ ਵੇਲੇ ਦੇ ਕਾਉਂਸਲਰ ਸੀਗੇ, ਐਮਐਲਏ ਸੀਗੇ, ਐਮਪੀ ਸੀਗੇ, ਸਭ ਉਹੀ ਨੇ, ਕਿਉਂਕਿ ਕਾਂਗਰਸ ਨੇ ਇਹਨਾਂ ਨੂੰ ਸਭ ਨੂੰ ਇਨਾਮ ਦਿੱਤੇ ਸੀਗੇ। ਹੁਣ ਜਿਸ ਕੇਸ ਅੰਦਰ ਅਸੀਂ ਅੱਜ ਆਏ ਸੀ ਇੱਥੇ ਗੁਰੂ ਸਾਹਿਬ ਦਾ ਧੰਨਵਾਦ ਕਰਨ ਵਾਸਤੇ, ਬੀਜੇਪੀ ਨੇ ਮੋਹਾਲੀ ਦੇ ਅੰਦਰ ਸਾਡੇ ਵਸ਼ਿਸ਼ਟ ਸਾਹਿਬ ਦੀ ਅਗਵਾਈ 'ਚ ਇੱਕ ਪ੍ਰੋਗਰਾਮ ਰੱਖਿਆ ਸੀਗਾ, ਜੋ ਗੁਰਦੁਆਰਾ ਸਾਹਿਬ ਵਿਖੇ ਸ਼ੁਕਰਾਨੇ ਦਾ ਸਮਾਗਮ ਸੀਗਾ ਔਰ ਉੱਥੇ ਗੁਰੂ ਸਾਹਿਬ ਦਾ ਧੰਨਵਾਦ ਕੀਤਾ।
ਜੋ ਸਾਨੂੰ ਇਹ ਲੰਬੇ ਸਮੇਂ ਤੋਂ ਬਾਅਦ ਇਹ ਗੁਰੂ ਸਾਹਿਬ ਦੀ ਰਹਿਮਤ, ਬਖਸ਼ਿਸ਼ ਔਰ ਬਲ ਮਿਲਿਆ ਔਰ ਇਸ ਕੇਸ ਅੰਦਰ 40 ਸਾਲ ਤੋਂ ਬਾਅਦ ਔਰ ਇਸ ਤੋਂ ਪਿਛਲੇ ਕੇਸ ਸੱਜਣ ਕੁਮਾਰ ਦੇ ਅੰਦਰ ਲਗਭਗ 33 ਸਾਲ ਤੋਂ ਬਾਅਦ ਅਸੀਂ ਇਨਸਾਫ ਲੈਣ 'ਚ ਕਾਮਯਾਬ ਹੋਏ ਸੀ। ਜਗਦੀਸ਼ ਟਾਈਟਲਰ ਦੀ, ਜਿਹਦੀ ਕਾਂਗਰਸ ਨੇ ਜਿਸ ਨੂੰ ਐਸਆਈਟੀ ਬਣਾ ਕੇ ਕਲੀਨ ਚਿੱਟ ਦੇ ਦਿੱਤੀ ਸੀਗੀ, ਮਾਫ ਕਰਨਾ, ਜਿਹਨੂੰ ਕਲੀਨ ਚਿੱਟ ਦੇ ਦਿੱਤੀ ਸੀ ਸੀਬੀਆਈ ਦੇ ਮਾਧਿਅਮ ਤੋਂ, ਉਸ ਦੀ ਵੀ ਐਸਆਈਟੀ ਬਣਾ ਕੇ ਉਸ ਕੇਸ ਨੂੰ ਵੀ ਦੁਬਾਰਾ ਖੋਲ੍ਹ ਲਿਆ ਗਿਆ। ਉਸ ਅੰਦਰ ਚਾਰਜ ਸ਼ੀਟ ਫਾਈਲ ਹੋ ਚੁੱਕੀ ਆ ਔਰ ਚਾਰਜਿਸ ਫਰੇਮ ਕਰਨ ਦਾ ਅੱਗੇ ਕੋਰਟ ਵੱਲੋਂ ਜਿਹੜਾ ਸੰਗਿਆਨ ਲਿਆ ਜਾ ਰਿਹਾ। ਸੋ ਜਿੱਥੇ ਅਸੀਂ ਅੱਜ ਧੰਨਵਾਦ ਕਰਦੇ ਹਾਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ, 1984 ਦੇ ਸਿੱਖ ਕਤਲੇਆਮ ਦੇ ਦੋਸ਼ੀਆਂ ਨੂੰ ਇੱਕ ਲੰਬੇ ਸਮੇਂ ਤੋਂ ਬਾਅਦ, ਇੱਕ ਲੰਬੀ ਜਦੋਜਹਿਦ ਤੋਂ ਬਾਅਦ ਜਿੱਥੇ ਦਿੱਲੀ ਦੇ ਅੰਦਰ ਇਹਨਾਂ ਕਾਤਲਾਂ ਨੂੰ ਨਕੇਲ ਪਾ ਕੇ ਜੇਲ੍ਹਾਂ 'ਚ ਪਾਇਆ, ਉੱਥੇ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਦੇਸ਼ ਦੇ ਅਲੱਗ-ਅਲੱਗ ਕੋਨਿਆਂ 'ਚ, ਕਾਨਪੁਰ ਅੰਦਰ ਵੀ ਲਗਭਗ ਹੁਣ ਤੱਕ 80 ਐਸੇ ਲੋਕ ਜਿਹੜੇ ਪਿਛਲੇ 3 ਸਾਲਾਂ ਦੇ ਅੰਦਰ, ਲਗਭਗ 2.5 ਸਾਲਾਂ ਦੇ ਅੰਦਰ 80 ਐਸੇ ਲੋਕ ਨੇ ਜਿਹੜੇ ਐਸਆਈਟੀ ਨੇ ਹੁਣ ਤੱਕ ਅਰੈਸਟ ਕੀਤੇ ਨੇ ਕਾਨਪੁਰ ਦੇ ਸਿੱਖ ਕਤਲੇਆਮ ਅੰਦਰ। ਇਹ ਵੀ ਲਗਭਗ 37-38 ਸਾਲਾਂ ਬਾਅਦ ਕਾਰਵਾਈ ਸ਼ੁਰੂ ਹੋਈ। ਇਹ ਲੋਕ ਉਹ ਸੀਗੇ ਜਿਹੜੇ ਆਪਣੇ ਘਰਾਂ ਨਾਲ ਆਰਾਮ ਨਾਲ ਬੈਠੇ ਹੋਏ ਸੀਗੇ, ਜਿਨ੍ਹਾਂ ਨੂੰ ਹੁਣ ਲੱਗਦਾ ਸੀ ਕਿ ਕਦੀ ਜ਼ਿੰਦਗੀ 'ਚ ਉਹਨਾਂ ਨੂੰ ਕੋਈ ਹਿਸਾਬ ਕਿਤਾਬ ਲੈ ਨਹੀਂ ਸਕਦਾ। ਇਸੇ ਤਰ੍ਹਾਂ ਦਿੱਲੀ ਦੇ ਹੋਰ ਕੇਸਿਸ ਦੇ ਅੰਦਰ ਇਸ ਐਸਆਈਟੀ ਨੇ ਹੁਣ ਤੱਕ ਬਹੁਤ ਲੋਕਾਂ ਨੂੰ ਸਜ਼ਾਵਾਂ ਦਿੱਤੀਆਂ ਨੇ। ਇਸ ਐਸਆਈਟੀ ਦੇ ਮਾਧਿਅਮ ਤੋਂ ਜਿਹੜੇ ਕੇਸ ਬਣਾਏ ਗਏ, ਉਹਨਾਂ 'ਚ ਸਜ਼ਾਏ ਮੌਤ ਵੀ ਹੋਈਆਂ ਨੇ, ਉਮਰ ਕੈਦ ਵੀ ਹੋਈਆਂ ਨੇ ਲੋਕਾਂ ਨੂੰ। ਔਰ ਇਹ ਸਾਰੇ ਉਹ ਕਤਲੇਆਮ ਕਰਨ ਵਾਲੇ ਕਾਤਲ ਨੇ ਜਿਹੜੇ ਹੁਣ ਤੱਕ ਬਿਲਕੁਲ ਬੇਖੌਫ ਹੋ ਕੇ ਘੁੰਮਦੇ ਸੀ ਔਰ ਇਹਨਾਂ ਤੇ ਕੇਸ ਵੀ ਦਰਜ ਨਹੀਂ ਹੋਏ ਸੀ। ਐਸਆਈਟੀ ਨੇ ਆ ਕੇ ਐਸੇ ਅਨੇਕਾਂ ਕੇਸਾਂ ਨੂੰ ਖੋਲ੍ਹ ਕੇ ਤੇ 1984 ਦੇ ਸਿੱਖ ਕਤਲੇਆਮ ਕਰਨ ਵਾਲਿਆਂ ਨੂੰ ਸਜ਼ਾਵਾਂ ਦਿੱਤੀਆਂ ਨੇ। ਸੋ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਦਾ ਧੰਨਵਾਦ ਕਰਦੇ ਹਾਂ, ਇਸ ਸਰਕਾਰ ਦਾ ਧੰਨਵਾਦ ਕਰਦੇ ਹਾਂ, ਜੁਡੀਸ਼ਰੀ ਦਾ ਧੰਨਵਾਦ ਕਰਦੇ ਹਾਂ ਔਰ ਖਾਸ ਤੌਰ ਤੇ ਮੈਂ ਉਹਨਾਂ ਪਰਿਵਾਰਾਂ ਦਾ ਜਿਨ੍ਹਾਂ ਨੇ ਇਸ ਲੜਾਈ ਨੂੰ ਲੜਨ 'ਚ ਬਹੁਤ ਵੱਡਾ ਯੋਗਦਾਨ ਦਿੱਤਾ। ਕੋਈ ਗਵਾਹੀ ਦੇਣ ਵਾਸਤੇ ਤਿਆਰ ਨਾ ਹੋਵੇ, ਜਦੋਂ ਪਰਿਵਾਰਾਂ ਨੇ ਆਪਣੇ ਸਾਹਮਣੇ ਇੰਨਾ ਭਿਆਨਕ ਦ੍ਰਿਸ਼ ਦੇਖਿਆ ਹੋਵੇ, ਆਪਣੇ ਪਰਿਵਾਰ ਦੇ ਜੀਆਂ ਨੂੰ ਜਾਂਦਿਆਂ ਦੇਖਿਆ ਹੋਵੇ, ਕਾਨੂੰਨ ਤੋਂ, ਸਰਕਾਰ ਤੋਂ ਵਿਸ਼ਵਾਸ ਉੱਠ ਚੁੱਕਿਆ ਹੋਵੇ ਔਰ 35-35 ਸਾਲ ਤੋਂ ਇਨਸਾਫ ਨਾ ਮਿਲਿਆ ਹੋਵੇ, ਫਿਰ ਵੀ ਪਰਿਵਾਰ ਦੇ ਲੋਕ ਅੱਗੇ ਆ ਕੇ ਕਹਿਣ ਕਿ ਜੇ ਸਾਨੂੰ ਇਨਸਾਫ ਮਿਲੂਗਾ ਤੇ ਅਸੀਂ ਗਵਾਹੀਆਂ ਦੇਣ ਨੂੰ ਤਿਆਰ ਹਾਂ। ਸੋ ਉਹਨਾਂ ਪਰਿਵਾਰਾਂ ਦਾ ਵੀ ਅਸੀਂ ਧੰਨਵਾਦ ਕਰਦੇ ਜਿਨ੍ਹਾਂ ਸਾਡਾ ਇਸ ਲੜਾਈ 'ਚ ਯੋਗਦਾਨ ਪਾਇਆ। ਦੂਜਾ, ਦਿੱਲੀ ਤੋਂ ਅੱਜ ਕੱਲ੍ਹ ਭਗੌੜਾ ਦਲ ਇੱਥੇ ਪਹੁੰਚਿਆ ਹੋਇਆ। ਤੁਸੀਂ ਹੱਸੇ 'ਚ ਭਗੌੜਾ ਦਲ ਨਹੀਂ ਹੈਗਾ, ਇਹ ਆਪ ਦਾ ਨਾਮੀ ਬਿਮਾਰੀ ਆ ਜਿਹੜੀ ਦਿੱਲੀ ਨੂੰ ਉਜਾੜ ਕੇ ਹੁਣ ਪੰਜਾਬ ਵਾਲੇ ਪਾਸੇ ਮੂੰਹ ਕਰ ਲਿਆ। ਹੈਰਾਨਗੀ ਇਸ ਗੱਲ ਦੀ ਆ, 10 ਸਾਲ ਜਿਸ ਦਿੱਲੀ ਨੂੰ ਉਜਾੜਦੇ ਰਹੇ ਔਰ ਕਹਿੰਦੇ ਰਹੇ ਸਾਡਾ ਮਾਡਲ ਆ, ਮਾਡਲ ਆ, ਮਾਡਲ ਆ, ਉਹ ਸਾਰਾ ਮਾਡਲ ਅਸੀਂ ਪੰਜਾਬ 'ਚ ਲੈ ਕੇ ਆਉਣਾ ਹੈ। ਹੁਣ ਇੱਥੇ ਹੀ ਮਨੀਸ਼ ਸਿਸੋਦੀਆ ਜੀ ਘੁੰਮਦੇ ਪਏ ਨੇ, ਇੱਥੇ ਹੀ ਸਤਿੰਦਰ ਜੈਨ ਘੁੰਮਦੇ ਪਏ ਨੇ। ਕੱਲ੍ਹ ਦੇ ਉਹ ਵਿਪਾਸਨਾ ਦੇ ਨਾਮ ਉੱਤੇ 50 ਗੱਡੀਆਂ ਦੇ ਕਾਫਲੇ ਨਾਲ, 100 ਕਮਾਂਡੋ ਦੇ ਨਾਲ, ਬੁਲਟ ਪ੍ਰੂਫ ਗੱਡੀਆਂ, ਲੈਂਡ ਕਰੂਜ਼ਰ ਦੇ ਨਾਲ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਔਰ ਐਂਬੂਲੈਂਸ ਨਾਲ ਇੱਕ ਹੋਰ ਦਿੱਲੀ ਦੇ ਮਾਲਕ ਜਿਹੜੇ ਆਪਣੇ ਨੂੰ ਦੱਸਦੇ ਸੀ, ਅੱਜਕੱਲ੍ਹ ਕਿਰਾਏਦਾਰ ਵੀ ਨਹੀਂ ਰਹੇ, ਉਹ ਇੱਥੇ ਆਏ ਹੋਏ ਨੇ ਵਿਪਾਸਨਾ ਕਰਨ। ਇਹ ਵਿਪਾਸਨਾ ਕੈਸੀ ਆ, ਕਿਸੇ ਨੂੰ ਸਮਝ ਨਹੀਂ ਆ ਰਹੀ। ਅਲੱਗ-ਅਲੱਗ ਲੋਕ ਅਲੱਗ-ਅਲੱਗ ਚਰਚਾਵਾਂ ਬਾਜ਼ਾਰ 'ਚ ਕਰ ਰਹੇ ਨੇ। ਕੁਝ ਕਹਿ ਰਹੇ ਨੇ ਇਸ ਵਿਪਾਸਨਾ ਦੇ ਨਾਮ ਉੱਤੇ ਭਗਵੰਤ ਮਾਨ ਨੂੰ ਹਟਾਉਣਾ ਹੈ, ਕੁਝ ਕਹਿ ਰਹੇ ਨੇ ਇਸ ਵਿਪਾਸਨਾ ਦੇ ਨਾਮ ਦੇ ਉੱਤੇ ਰਾਜ ਸਭਾ 'ਚ ਜਾਣਾ ਹੈ। ਪਰ ਮੈਨੂੰ ਹੈਰਾਨਗੀ ਇਸ ਗੱਲ ਦੀ ਆ, ਜਿਹੜਾ ਸੰਗਿਆਨ ਤੁਹਾਨੂੰ ਲੈਣਾ ਚਾਹੀਦਾ ਉਹ ਇਹ ਆ, 3 ਸਾਲ ਹੋ ਗਏ ਨੇ ਸਰਕਾਰ ਸੁੱਤੀ ਪਈ ਸੀ। ਜਦੋਂ ਪੰਜਾਬ 'ਚ ਡਰੱਗਸ ਚਰਮ ਸੀਮਾ ਤੇ ਸੀਗਾ, ਸਕੂਲਾਂ 'ਚ ਵੀ ਨਸ਼ਾ ਪਹੁੰਚ ਚੁੱਕਿਆ ਹੈ, ਕੋਈ ਵਰਗ ਨਹੀਂ ਬਚਿਆ ਜਿਹੜਾ ਇਸ ਨਸ਼ੇ ਤੋਂ ਬਚਿਆ ਹੋਵੇ। ਹੁਣ ਕਹਿ ਰਹੇ ਅਸੀਂ ਡਰੱਗਸ ਦੇ ਉੱਤੇ ਬਹੁਤ ਜ਼ੋਰਦਾਰ ਵਾਰ ਕਰ ਦਿੱਤਾ ਹੈ। ਕਿੰਨਾ ਜ਼ੋਰਦਾਰ ਵਾਰ ਕਰ ਦਿੱਤਾ ਹੈ? ਕਹਿੰਦੇ ਜੀ ਦੇਖੋ ਕੇਜਰੀਵਾਲ ਵੀ ਉੱਥੋਂ ਫ੍ਰੀ ਹੋ ਗਿਆ, ਉਹ ਵੀ ਪੰਜਾਬ ਆ ਕੇ ਬੈਠ ਗਿਆ, ਇੰਨਾ ਜ਼ੋਰਦਾਰ ਅਸੀਂ ਵਾਰ ਕਰ ਦਿੱਤਾ ਹੈ। 3 ਸਾਲ ਕਿੱਥੇ ਸੁੱਤੇ ਸੀ ਤੁਸੀਂ? ਔਰ ਕੱਲ ਮੈਂ ਪੜ੍ਹ ਰਿਹਾ ਸੀ ਟਵੀਟ, ਜ਼ੋਰਦਾਰ ਵਾਰ ਕਿੱਡਾ ਜ਼ੋਰਦਾਰ ਆ, 1,81,000 ਰੁਪਇਆ ਫੜਿਆ, 1,81,000। ਜ਼ੋਰਦਾਰ ਵਾਰ ਇੰਨਾ ਹੈ ਕਿ ਕੱਲ ਭਗਵੰਤ ਮਾਨ ਜੀ ਨੇ ਹਿਸਟੋਰੀਕਲ ਕੰਮ ਕੀਤਾ ਹੈ, 1,81,000 ਰੁਪਇਆ ਡਰੱਗ ਮਨੀ ਫੜ ਲਈ, 1,81,000, ਇੰਨਾ ਵੱਡਾ ਜ਼ੋਰਦਾਰ ਵਾਰ ਕੀਤਾ ਹੈ। ਜਿਹੜੇ ਨਸ਼ਾ ਤਸਕਰ ਨੇ ਉਹ ਆਮ ਆਦਮੀ ਪਾਰਟੀ 'ਚ ਰਾਜ ਕਰ ਰਹੇ ਨੇ। ਇੱਥੋਂ ਦੇ ਟਰੈਵਲ ਏਜੰਟ ਜਿਹੜੇ ਨੇ, ਜਿਨ੍ਹਾਂ ਨੇ ਹਜ਼ਾਰਾਂ ਹਜ਼ਾਰਾਂ ਬੇਗੁਨਾਹ ਲੋਕਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਨਾਮ ਕਰਾ ਕਰਾ ਕੇ, ਲੁੱਟ ਲੁੱਟ ਕੇ ਉਹਨਾਂ ਨੂੰ ਵਿਦੇਸ਼ਾਂ 'ਚ ਜੇਲ੍ਹਾਂ 'ਚ ਭੇਜਣ ਵਾਸਤੇ ਭੇਜ ਦਿੱਤਾ ਏ, ਉਹ ਆਮ ਆਦਮੀ ਪਾਰਟੀ ਦੇ ਰਾਜ 'ਚ ਰਾਜ ਕਰ ਰਹੇ ਨੇ। ਭਗਵੰਤ ਮਾਨ ਜੀ ਨੂੰ ਇਹ ਤੇ ਚਿੰਤਾ ਏ ਕਿ ਕੇਜਰੀਵਾਲ ਜੀ ਜਦੋਂ ਆਉਣਗੇ ਉਦੋਂ 50 ਗੱਡੀਆਂ ਦਾ ਕਾਫਲਾ ਉਹਨਾਂ ਨੂੰ ਲੈ ਕੇ ਆਊਗਾ, ਪਰ ਭਗਵੰਤ ਮਾਨ ਜੀ ਨੂੰ ਇਹ ਚਿੰਤਾ ਨਹੀਂ ਕਿ ਜਿਨ੍ਹਾਂ ਨੇ ਪੰਜਾਬ ਦੇ ਬੇਕਸੂਰ ਲੋਕਾਂ ਦੇ ਬੱਚਿਆਂ ਨੂੰ ਵਿਦੇਸ਼ਾਂ 'ਚ ਧੱਕ ਧੱਕ ਕੇ ਉਹਨਾਂ ਦੀਆਂ ਜ਼ਮੀਨਾਂ ਹੜੱਪ ਲਈਆਂ ਨੇ, ਉਹਨਾਂ ਤੇ ਕੋਈ ਕਾਰਵਾਈ ਕਰੀਏ, ਇਹਦਾ ਭਗਵੰਤ ਮਾਨ ਜੀ ਨੂੰ ਕੋਈ ਚਿੰਤਾ ਨਹੀਂ। ਇਸ ਕਰਕੇ ਮੈਂ ਜ਼ਰੂਰ ਇਹ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ ਨੂੰ, ਇਹ ਜਿਹੜਾ ਕੱਲ ਦਾ ਜੇਸੀਬੀ ਦੀ ਫੋਟੋ ਦਿਖਾਉਂਦੇ ਪਏ ਜੇ, ਇਹ ਜੇਸੀਬੀ ਹੁਣ ਤੱਕ ਪਿਛਲੇ 3 ਸਾਲ ਤੋਂ ਕਿੱਥੇ ਜੰਗ ਖਾ ਰਹੀ ਸੀਗੀ? ਇਹ ਜਿਹੜੀ ਜ਼ੋਰਦਾਰ ਵਾਰ ਕੀਤਾ ਇਹ ਦਿੱਲੀ ਹਾਰਨ ਤੋਂ ਬਾਅਦ ਤੁਹਾਨੂੰ ਪੰਜਾਬ ਚੇਤੇ ਆਇਆ ਏ, ਇਹ ਜ਼ੋਰਦਾਰ ਵਾਰ ਜਿੱਦਣ ਦੀ ਸਰਕਾਰ ਬਣੀ ਸੀ ਉਦੋਂ ਦਾ ਕਿੱਥੇ ਸੀਗਾ ਜ਼ੋਰਦਾਰ ਵਾਰ? ਔਰ ਜੇ ਜ਼ੋਰਦਾਰ ਵਾਰ 'ਚ ਤੁਹਾਨੂੰ 1,81,000 ਰੁਪਇਆ ਮਿਲਿਆ ਏ, ਹੁਣ ਅਗਲੇ ਜ਼ੋਰਦਾਰ ਵਾਰ ਦੇ ਅੰਦਰ ਇਹਦਾ ਮਤਲਬ ਹੋ ਗਿਆ ਕਿ ਇਹ ਤੁਹਾਡਾ ਜ਼ੋਰਦਾਰ ਵਾਰ ਆ ਜਿਹ 'ਚ 1,81,000 ਮਿਲੂਗਾ, ਵੀ ਡਰੱਗ ਮਨੀ 1,81,000, ਬੜੇ ਸ਼ਰਮ ਦੀ ਗੱਲ ਆ। ਕੇਵਲ ਔਰ ਕੇਵਲ ਹੁਣ ਅਰਵਿੰਦ ਕੇਜਰੀਵਾਲ ਨੂੰ ਇੱਕ ਮਸੀਹਾ ਦੇ ਤੌਰ ਤੇ ਪੇਸ਼ ਕਰਨਾ, ਜਿਹੜਾ ਦਿੱਲੀ ਤੋਂ ਭਗੌੜਾ ਏ, ਉਸ ਨੂੰ ਦਿਖਾਉਣਾ ਕਿ ਕੇਜਰੀਵਾਲ ਜੀ ਪੰਜਾਬ 'ਚ ਆ ਗਏ ਨੇ, ਹੁਣ ਕੰਮ ਸ਼ੁਰੂ ਹੋ ਗਏ ਨੇ। ਪਰ ਇਹ ਸਾਰੀ ਕੇਜਰੀਵਾਲ ਜੀ ਦੀ ਰਣਨੀਤੀ ਆ। ਮੈਂ ਬਸ ਪੰਜਾਬ ਦੇ ਲੋਕਾਂ ਨੂੰ ਅਗਾਹ ਕਰਨ ਆਇਆ ਹਾਂ। ਦਿੱਲੀਓਂ ਅਸੀਂ ਤੁਹਾਨੂੰ ਭਜਾ ਕੇ ਨੂੰ ਇੱਥੇ ਭਜਾਤਾ ਦਿੱਲੀ ਦੇ ਲੋਕਾਂ ਨੇ। ਇਹ ਕਹਿੰਦਾ ਸੀ ਮੈਂ ਦਿੱਲੀ ਕਾ ਮਾਲਿਕ ਹੂੰ, ਦਿੱਲੀ ਲੋਕਾਂ ਨੂੰ ਕਿਰਾਏਦਾਰ ਜੋਗਾ ਨਹੀਂ ਛੱਡਿਆ। ਹੁਣ ਤੁਹਾਡੀ ਵਾਰੀ ਆ, ਜਿਹੜਾ ਸੰਜੀਵ ਅਰੋੜਾ ਇਲੈਕਸ਼ਨ ਲੜ ਰਿਹਾ, ਉਹਨੂੰ ਡਟ ਕੇ ਹਰਾਓ। ਕਿਸੇ ਪਾਰਟੀ ਨੂੰ ਜਿਤਾਓ ਪਰ ਉਹਨੂੰ ਡਟ ਕੇ ਹਰਾਓ, ਕਿਉਂਕਿ ਉਹਦਾ ਜਿੱਤਣ ਦਾ ਮਤਲਬ ਤੁਹਾਡੀ ਇੱਕ ਰਾਜ ਸਭਾ ਹੋਰ ਖੁੱਸ ਜਾਣੀ ਤੁਹਾਡੇ ਹੱਥੋਂ। ਪਹਿਲਾਂ ਰਾਜ ਸਭਾ ਵੇਚਤੀਆਂ ਨੇ, ਹੁਣ ਰਾਜ ਸਭਾ ਤੇ ਕਬਜ਼ਾ ਕਰਨ ਨੂੰ ਫਿਰਦੇ ਨੇ। ਸਾਰੇ ਪੰਜਾਬ ਦੇ ਦਫ਼ਤਰਾਂ ਦੇ ਅੰਦਰ ਅੱਜ ਆਮ ਆਦਮੀ ਪਾਰਟੀ ਲੋਕਾਂ ਦਾ ਕਬਜ਼ਾ ਜਿਹੜੇ ਪੰਜਾਬ ਤੋਂ ਬਾਹਰੋਂ ਆਏ ਨੇ। ਅੱਜ ਸਾਰੇ ਭਗਵੰਤ ਮਾਨ ਜੀ ਦੇ ਐਡਵਾਈਜ਼ਰ ਨੇ ਜਿਹੜੇ ਪੰਜਾਬ ਤੋਂ ਬਾਹਰੋਂ ਲਿਆ ਲਿਆ ਕੇ ਬਿਠਾ ਦਿੱਤੇ ਨੇ। ਪੰਜਾਬ ਨੂੰ ਕਬਜ਼ਾ ਕਰਨ ਦਾ ਤਰੀਕਾ ਇਹਨਾਂ ਨੇ ਲੱਭਾ ਏ। ਪੰਜਾਬ ਦੇ ਰਿਸੋਰਸ ਦੇ ਨਾਲ ਉਜਾੜਿਆ ਜਾ ਰਿਹਾ ਹੈ। ਪੰਜਾਬ ਦਾ ਕਰੋੜਾਂ ਰੁਪਇਆ ਅਖਬਾਰਾਂ ਦੇ ਅੰਦਰ ਇਸ਼ਤਿਹਾਰ ਲਗਾ ਕੇ ਪੰਜਾਬ ਤੋਂ ਬਾਹਰ ਉਜਾੜਿਆ ਜਾਂਦਾ ਹੈ। ਪੰਜਾਬ ਦਾ ਪੈਸਾ, ਕਿਉਂਕਿ ਦਿੱਲੀ ਤੇ ਬਚੀ ਨਹੀਂ ਉਹਨਾਂ ਕੋਲ, ਹੁਣ ਤੁਹਾਡਾ ਪੈਸਾ ਲੁੱਟਣਗੇ। ਅੱਗੇ ਤੇ ਤੁਹਾਡਾ ਕਈ ਕਰੋੜਾਂ ਲੱਗਦਾ ਸੀਗਾ, ਹੁਣ ਉਹਨੂੰ 5 ਗੁਣਾ ਹੋਰ ਕਰ ਲਿਓ ਜੇ। ਹੁਣ ਅਖਬਾਰਾਂ ਦੇ ਅੰਦਰ ਸੈਂਕੜੇ ਕਰੋੜਾਂ ਦਾ ਐਡ ਨਹੀਂ ਲੱਗਿਆ ਕਰੂ, ਹਜ਼ਾਰਾਂ ਕਰੋੜਾਂ ਦਾ ਐਡ ਲੱਗਿਆ ਕਰੂ। ਹੁਣ ਟੀਵੀਆਂ ਦੇ ਅੰਦਰ ਸੈਂਕੜੇ ਕਰੋੜ ਨਹੀਂ ਜਾਇਆ ਕਰੇਗਾ, ਹਜ਼ਾਰਾਂ ਕਰੋੜ ਜਾਇਆ ਕਰੇਗਾ, ਕਿਉਂਕਿ ਹੁਣ ਦਿੱਲੀ ਦੀ ਐਡ ਵੀ ਨਹੀਂ ਹੈਗੀ। ਇਸ ਕਰਕੇ ਕੇਜਰੀਵਾਲ ਜੀ ਨੂੰ ਮਸੀਹਾ ਦਿਖਾਉਣ ਵਾਸਤੇ ਪੰਜਾਬ ਨੂੰ ਜੋ ਰੋੜਿਆ ਜਾ ਰਿਹਾ, ਪੰਜਾਬ ਦੇ ਰਿਸੋਰਸਿਸ ਨੂੰ ਜੋ ਲੁੱਟਿਆ ਜਾ ਰਿਹਾ ਹੈ ਦੋਵਾਂ ਦੋਵਾਂ ਹੱਥਾਂ ਦੇ ਨਾਲ, ਕੇਜਰੀਵਾਲ ਜੀ ਨੂੰ ਜਹਾਜ਼ਾਂ ਦੇ ਅੰਦਰ ਸੈਰ ਕਰਾਉਣ ਵਾਸਤੇ, ਹੈਲੀਕਾਪਟਰਾਂ ਸੈਰ ਕਰਾਉਣ ਵਾਸਤੇ ਜੋ ਉਹਨਾਂ ਦਾ ਪੈਸਾ ਉਜਾੜਿਆ ਜਾ ਰਿਹਾ ਹੈ, ਇਹ ਬੜੀ ਸ਼ਰਮ ਦੀ ਗੱਲ ਆ। ਭਗਵੰਤ ਮਾਨ ਜੀ ਨੂੰ ਅੱਜ ਜਵਾਬ ਦੇਣਾ ਚਾਹੀਦਾ, ਮੁੱਖ ਮੰਤਰੀ ਭਗਵੰਤ ਮਾਨ ਜੀ ਨੇ, ਜਾਂ ਕੇਜਰੀਵਾਲ ਆ, ਜਾਂ ਕੇਜਰੀਵਾਲ ਦਾ ਉਹ ਸੈਕਟਰੀ ਆ ਜਿਹਨੂੰ Z+ Vaibhav Kumar, ਜਿਹਨੂੰ Z+ ਸੁਰੱਖਿਆ ਇੱਥੇ ਦਿੱਤੀ ਗਈ ਆ, ਜਾਂ ਮੁੱਖ ਮੰਤਰੀ ਰਾਘਵ ਚੱਢਾ ਹੈ ਜਿਹਨੂੰ Z+ ਸੁਰੱਖਿਆ ਦਿੱਤੀ ਗਈ ਆ, ਜਾਂ ਪਾਠਕ ਆ ਜਿਹਨੂੰ Z+ ਸੁਰੱਖਿਆ ਦਿੱਤੀ ਗਈ ਆ। ਪੰਜਾਬ ਨੂੰ ਪੰਜਾਬੀਆਂ ਹੱਥੋਂ ਖੋਹਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ, ਇਹ ਕੇਜਰੀਵਾਲ ਜੀ ਕਦੀ ਇਹ 'ਚ ਕਾਮਯਾਬ ਨਹੀਂ ਹੋਣਗੇ।
ਸਿਰਸਾ ਸਾਹਿਬ, ਜਿਹੜਾ ਕਿਸਾਨ ਅੰਦੋਲਨ ਚੱਲ ਰਿਹਾ ਹੈਗਾ, ਕੱਲ ਵੀ ਐਸਕੇਐਮ ਨੇ ਸੱਦਾ ਦਿੱਤਾ ਸੀਗਾ ਚੰਡੀਗੜ੍ਹ ਦਾ, ਉਹਨੂੰ ਲੈ ਕੇ ਕੀ ਕਹੇਂਗੇ ਕਿ ਕਿਸਾਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਹੈਗੀਆਂ ਤਾਂ
ਬਿਲਕੁਲ ਜੀ, ਕਿਸਾਨਾਂ ਦੀ ਮੰਗਾਂ ਵਾਸਤੇ ਜਿਹੜੀ ਗੱਲਬਾਤ ਸਰਕਾਰ ਤੇ ਸਾਡੀ ਇਨੀਸ਼ੀਏਟ ਕਰਕੇ ਉਹਨਾਂ ਨਾਲ ਗੱਲਬਾਤ ਕਰ ਰਹੀ ਆ, ਜੋ ਵੀ ਉਹਨਾਂ ਦੀਆਂ ਮੰਗਾਂ ਨੇ, ਉਹਨਾਂ ਦੀ ਮੰਗਾਂ ਪਹਿਲ ਦੀ ਤਰਜ਼ ਤੇ ਹੱਲ ਹੋਣਾ ਚਾਹੀਦੀਆਂ ਨੇ। ਅਸੀਂ ਬਿਲਕੁਲ ਇਸ ਗੱਲ ਤੇ ਉਹਨਾਂ ਦਾ ਸਾਥ ਦਿੰਦੇ ਹਾਂ। ਔਰ ਮੈਂ ਬਸ ਕਿਸਾਨ ਜਥੇਬੰਦੀਆਂ ਦੇ ਚਰਨਾਂ 'ਚ ਵੀ ਬੇਨਤੀ ਕਰਦਾ ਹਾਂ ਕਿ ਸਾਨੂੰ ਬਜਾਏ ਜਿੱਦਬਾਜ਼ੀ ਨਾਲ ਕਨਫਰੰਟੇਸ਼ਨ ਦੀ ਥਾਂ ਤੇ ਸਾਨੂੰ ਸਾਰਥਕ ਤਰੀਕਾ ਲੱਭਣਾ ਚਾਹੀਦਾ ਹੈ। ਔਰ ਇਹਦੇ ਅੰਦਰ ਅੜਚਣ ਜਿਹੜੀ ਵੱਡੀ ਹਮੇਸ਼ਾ ਬਣਦੀ ਆ, ਉਹ ਲੋਕਲ ਗਵਰਨਮੈਂਟ ਬਣਦੀ ਰਹੀ ਆ। ਪੰਜਾਬ ਦੀ ਅੱਜ ਦੀ ਸਰਕਾਰ ਵੀ ਇਹ 'ਚ ਅੜਚਣ ਬਣਦੀ ਪਈ। ਜਿਸ ਤਰ੍ਹਾਂ ਦਾ ਅੱਗ ਲਾਉਣ ਵਾਲਾ ਵਤੀਰਾ ਉਹਨਾਂ ਨੇ ਪਰਸੋਂ ਕੀਤਾ ਭਗਵੰਤ ਮਾਨ ਜੀ ਨੂੰ, ਬਹੁਤ ਮਾੜਾ ਹੈ। ਇਸ ਤਰ੍ਹਾਂ ਦੇ ਵਤੀਰੇ ਦੇ ਨਾਲ ਕਿ ਮੈਂ ਵੇਖ ਲੂੰਗਾ, ਫਿਰ ਕਰ ਲਓ ਜੋ ਕਰਨਾ, ਮੈਂ ਵੀ ਵੇਖ ਲੂੰਗਾ, ਇਹ ਲਾਈਨ ਜਿਹੜੀਆਂ ਇਹ ਨਹੀਂ ਚੱਲਦੀਆਂ। ਇਹਦੇ ਨਾਲ ਇੱਕ ਅੱਛੇ ਮਾਹੌਲ ਨੂੰ ਬਹੁਤ ਵੱਡੀ ਸੱਟ ਪਹੁੰਚਦੀ ਆ। ਜਿਹੜੀ ਗੱਲਬਾਤ ਚੱਲ ਰਹੀ ਸੀ ਉਹਨੂੰ ਬਹੁਤ ਵੱਡੀ ਸੱਟ ਪਹੁੰਚ ਵੱਜੀ ਇਹਦੇ ਨਾਲ। ਇਹਨਾਂ ਹਾਲਾਤਾਂ ਇਹਦੇ ਨਾਲ ਸਾਡੇ ਹਾਲਾਤਾਂ 'ਚ ਨੁਕਸਾਨ ਹੁੰਦਾ ਹੈ। ਸੋ ਮੈਂ ਕਿਸਾਨ ਵੀਰਾਂ ਦੇ ਚਰਨਾਂ 'ਚ ਬੇਨਤੀ ਕਰਦਾ ਹਾਂ, ਇਸ ਨੂੰ ਬੈਠ ਕੇ ਜਿਹੜੇ ਮਸਲੇ ਨੂੰ ਹੱਲ ਕੀਤਾ ਜਾ ਸਕਦਾ ਹੈ, ਜਿੰਨੀ ਗੱਲਬਾਤ ਨਾਲ ਜਿਸ ਤਰ੍ਹਾਂ ਵੀ ਮਸਲਾ ਹੱਲ ਹੁੰਦਾ ਇਹ ਕਰਨਾ ਚਾਹੀਦਾ।
अच्छा, केंद्र सरकार के प्रतिनिधि के रूप में।
ਸਿਰਸਾ ਸਾਹਿਬ, ਜੋ ਡਿਟੈਂਸ਼ਨ ਕੀਤੀ ਗਈ ਹੈ ਫਾਰਮਰਸ ਦੀ,
उसको कैसे देखते हो? क्योंकि कहीं ना कहीं ये भी कहा जा रहा है कि आंदोलन से निकली पार्टी थी और उसके बाद आंदोलन नहीं करना चाहिए।
ਦੇਖੋ, ਪੰਜਾਬ ਸਰਕਾਰ ਤੇ ਮੈਨੂੰ ਪਤਾ ਨਹੀਂ ਪੰਜਾਬ ਸਰਕਾਰ ਨੇ ਕਿਹਨੂੰ ਕਿਹਨੂੰ ਕੀਤਾ ਹੈ, ਪਰ ਮੈਂ ਜਿਹੜੀ ਗੱਲ ਮੈਂ ਉਹਨਾਂ ਦਾ ਬਿਆਨ ਸੁਣਿਆ ਹੈ, ਉਹ ਬੜਾ ਮੰਦਭਾਗਾ ਹੈ ਜੀ।
जो किसानों की बात हो रही है, धरने किसान जो मोर्चे लगा रहे हैं और पंजाब सीएम का भी देखा आपने बयान आया कि लेके कि मोर्चों का ये राज्य बन गया है पंजाब। तो जो केंद्र सरकार भी देख रही है, आप पर भी प्रेशर पड़ रहा है, दिल्ली किसान जाते हैं, आपने भी लंगर के पीछे व्यवस्था की थी जब वो गए थे। मेरा ये कहना है कि केंद्र सरकार इस पे क्यों नहीं अपने प्रभाव से अपने प्रतिनिधि बार बार भेजे, समझाने का प्रयास करे?
तो भेज ही रहे हैं, हमारे तो प्रतिनिधि बार बार आए हैं।
नहीं, लेकिन बात बन नहीं पा रही है ना। तो वो बात बनाने के लिए जैसे आप हैं, यहाँ के हैं, इस तरह के लोग आके उनसे घुल मिल इस तरह की प्रयास, पीयूष गोयल को आप भेजिएगा पंजाब, वो क्या करेगा?
हाँ, ये बात है, ऐसा प्रयास भी करेंगे।
अगर आप आएंगे तो इस तरह का कोई प्रयास है?
ਲੇਕਿਨ ਸਿਰਸਾ ਸਾਹਿਬ, ਕਿਹਾ ਕਿਸਾਨ ਕਹਿ ਰਹੇ ਨੇ, ਸਿਰਸਾ ਸਾਹਿਬ
ਸਿਰਸਾ ਸਾਹਿਬ, ਜੋ
जवाब दे सर।
ਇੱਕ ਮਿੰਟ, ਕਿਸਾਨ ਕਹਿ ਰਹੇ ਨੇ ਕਿ ਨਾ ਸਾਨੂੰ ਦਿੱਲੀ ਜਾਣ ਦਿੱਤਾ ਜਾ ਰਿਹਾ, ਨਾ ਸਾਨੂੰ ਚੰਡੀਗੜ੍ਹ ਜਾਣ ਦਿੱਤਾ ਜਾ ਰਿਹਾ। ਦਿੱਲੀ ਸਾਡੀ ਰਾਜਧਾਨੀ, ਚੰਡੀਗੜ੍ਹ ਸਾਡੀ ਰਾਜਧਾਨੀ, ਅਸੀਂ ਕਿੱਥੇ ਜਾਈਏ?
राजधानी
आपने भी जो दोनों के जवाब देता हूं, आपने भी जो कहा ऐसा नहीं है। हमारे पीयूष गोयल जी हमारे मंत्री हैं, जिम्मेवार हैं, उनको बातचीत उन्होंने करनी शुरू करी, अभी भी बातचीत ऐसे बंद तो हो नहीं गई है।
माँ बोली में तो आप ही कर सकते हैं ना उनसे
नहीं, वो ठीक है, माँ बोली भी ठीक है, लेकिन ऐसा कानून के मुद्दों की ज्यादा और बाकी जानकारी, क्योंकि उनके हाथ में ताकत है, उनको ज्यादा जानकारी। ये आपने ठीक कहा कि लोकल जब तक नहीं होंगे, ये आपका विषय बिल्कुल सही है ਕਿ ਜਦੋਂ ਤੱਕ ਲੋਕਲ ਲੋਕ ਨਹੀਂ ਹੋਣਗੇ ਨਾਲ, ਔਰ ਇਮੋਸ਼ਨਲ ਵੀ ਸੈਂਟੀਮੈਂਟ ਕਨਵਿੰਸ ਕਰਨ ਦੀ ਵੀ ਤਾਕਤ ਹੁੰਦੀ ਹੈ।
जी, सेंटिमेंट पहुंचे।
ਲੋਕਲ ਬੰਦਾ ਗੱਲ ਸਮਝਦਾ ਵੀ ਔਰ ਸਮਝਾ ਵੀ ਦਿੰਦਾ ਹੈ। ਜਿਹੜਾ ਬਾਹਰੋਂ ਆਇਆ ਹੁੰਦਾ, ਕਈ ਵਾਰ ਉਹਦੀ ਭਾਸ਼ਾ ਭਾਵੇਂ ਚੰਗੀ ਹੋਵੇ, ਉਹ ਵੀ ਮਾੜੀ ਲੱਗ ਜਾਂਦੀ ਹੈ। ਇਹ ਗੱਲ ਤੁਸੀਂ ਠੀਕ ਕਹੀ ਹੈ।
ਸਿਰਸਾ ਸਾਹਿਬ, ਆਮ ਆਦਮੀ ਪਾਰਟੀ ਦਾ ਜਿਹੜਾ ਸਟੈਂਸ ਬਦਲਿਆ ਹੈ, ਪਹਿਲਾਂ ਕਹਿੰਦੇ ਸੀ ਕਿ ਮੁੱਖ ਮੰਤਰੀ ਮੀਡੀਓਕਰ ਨੇ, ਗੱਲਬਾਤ ਕਰਾਉਂਦੇ ਨੇ, ਪਰ ਹੁਣ ਖੁਦ ਨੂੰ ਅੰਦੋਲਨ ਤੋਂ ਨਿਕਲੀ ਹੋਈ ਪਾਰਟੀ ਦੱਸ ਕੇ ਅੰਦੋਲਨ ਤੇ ਹੀ ਬੈਨ ਲਗਾ ਰਹੀ ਹੈ ਚੰਡੀਗੜ੍ਹ ਦੇ ਅੰਦਰ।
अच्छा, लोग।
ਨਹੀਂ, ਮੈਂ ਤਾਂ ਦੱਸਿਆ ਕਿ ਉਹਦੇ ਨਾਲ ਨਾ ਸਾਡਾ ਨੁਕਸਾਨ ਹੋਇਆ। ਜਿਹੜਾ ਕਿਸਾਨਾਂ ਨੂੰ ਉਹਨਾਂ ਨੇ ਮੰਦਭਾਗੀ ਭਾਸ਼ਾ ਬੋਲੀ ਆ, ਉਹਦਾ ਇੱਕ ਨੁਕਸਾਨ ਹੋਇਆ। ਉਹਦੇ ਨਾਲ ਇੱਕ ਗੱਲਬਾਤ ਅੰਦਰ ਜਿਹੜਾ ਹੈ ਨਾ ਖਿਲਾਰਾ ਪੈ ਗਿਆ, ਜਿਹਨੂੰ ਕਹਿੰਦੇ ਨਾ ਖਿਲਾਰਾ ਪੈ ਗਿਆ ਇੱਕ ਮਾਹੌਲ ਦੇ ਅੰਦਰ। ਇੱਕ ਸੁਖਵਾਂ ਮਾਹੌਲ ਜਿਹੜੀ ਗੱਲਬਾਤ ਹੋ ਰਹੀ ਸੀ, ਉਹ ਇੱਕ ਵਾਰ ਫਿਰ ਟੁੱਟੇਗੀ, ਕਿਉਂਕਿ ਫਿਰ ਹੁਣ ਕੌਨਫੀਡੈਂਸ ਖਤਮ ਹੋ ਜਾਏਗਾ, ਕਿਸਾਨਾਂ ਦਾ ਵੀ ਖਤਮ ਹੋ ਜਾਏਗਾ ਤੇ ਜਿਹੜਾ ਇੱਕ ਸਰਕਾਰ ਦਾ ਵੀ।
ਸਿਰਸਾ ਸਾਹਿਬ, ਤੁਸੀਂ ਕਿਹਾ ਸੀ ਕਿ ਅਰਵਿੰਦ ਕੇਜਰੀਵਾਲ ਨੂੰ ਮਸੀਹਾ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈ। Do you think Bhagwant Mann would be replaced by Arvind Kejriwal?
ਨਹੀਂ, ਭਗਵੰਤ ਮਾਨ ਨੂੰ ਹਟਾਉਣ ਦੀ ਦੇਖੋ, ਜਿੱਦਣ ਇਹ ਸਰ, ਦੇਖੋ ਮੈਂ ਤੇ ਜਿੱਦਣ ਰਿਜ਼ਲਟ ਆਇਆ ਸੀ ਉਦੋਂ ਹੀ ਦੱਸਤਾ ਸੀਗਾ। ਭਗਵੰਤ ਮਾਨ ਜੀ ਦੀ ਮੀਟ ਕਲਾਸ ਤੇ 3 ਦਿਨ ਬਾਅਦ ਲੱਗੀ ਆ, ਮੈਂ ਉਦੋਂ ਹੀ ਦੱਸਤਾ ਸੀ ਹੁਣ ਇਹ ਕੀ ਕਰਨਗੇ। ਭਗਵੰਤ ਮਾਨ ਜੀ ਨੂੰ ਹਟਾਉਣ ਵਾਸਤੇ ਕੇਜਰੀਵਾਲ ਜੀ ਨੇ ਬਹੁਤ ਯਤਨ ਕੀਤੇ। ਐਮਐਲਏ ਪੰਜਾਬ 'ਚ ਇਸੇ ਕਰਕੇ ਪੰਜਾਬ ਤੋਂ ਦਿੱਲੀ ਬੁਲਾਏ ਗਏ ਸੀ। ਉਹਨਾਂ ਨੂੰ ਕਿਹਾ ਗਿਆ ਸੀਗਾ ਕਿ ਭਗਵੰਤ ਮਾਨ ਜੀ ਨਹੀਂ ਕਰ ਪਾ ਰਹੇ, ਨਲਾਇਕ ਆ ਕਹੋ, ਇਹ ਕਰਪਸ਼ਨ ਕਰ ਰਿਹਾ ਹੈ, ਇਹ ਡਰੱਗ ਨਹੀਂ ਸੰਭਾਲ ਪਾਏ। ਆਹੀ ਕੰਮ ਹੋ ਰਿਹਾ ਨਾ, ਇਹ ਕੀ ਮੈਸੇਜ ਦਿੱਤਾ ਜਾ ਰਿਹਾ ਜਿਹੜਾ ਤੁਸੀਂ ਸੋਚ ਰਹੇ ਪਏ ਜੇ ਭਗਵੰਤ ਮਾਨ ਨਹੀਂ ਪਾ ਰਿਹਾ ਪੋਸਟਾਂ, ਜਿਹੜੇ ਤੁਸੀਂ ਦੇਖਦੇ ਪਏ ਜੇ ਕਿ ਡਰੱਗ ਉੱਤੇ ਵਾਰ, ਮੈਸੇਜ ਇਹ ਦਿੱਤਾ ਜਾ ਰਿਹਾ ਹੈ ਕਿ 3 ਸਾਲ ਤੋਂ ਭਗਵੰਤ ਮਾਨ ਜਿਹੜਾ ਸੀਗਾ ਉਹ ਫੇਲ ਹੋ ਚੁੱਕਿਆ।
ਮੈਸੇਜ ਇਹ ਦਿੱਤਾ ਜਾ ਰਿਹਾ ਹੈ ਕਿ ਨਾ ਕਰਪਸ਼ਨ ਸੰਭਲਦੀ ਪਈ ਹੈ, ਨਾ ਕਾਨੂੰਨ ਸੰਭਲਦਾ ਪਿਆ ਹੈ, ਨਾ ਡਰੱਗਸ ਖਤਮ ਹੋ ਰਹੀ ਆ। ਮੈਸੇਜ ਇਹ ਦਿੱਤਾ ਜਾ ਰਿਹਾ ਹੈ ਕਿ ਹੁਣ ਕੇਜਰੀਵਾਲ ਜੀ ਇੱਥੇ ਆ ਕੇ ਬਹਿ ਗਏ ਨੇ, ਮਨੀਸ਼ ਸਿਸੋਦੀਆ ਜਾ ਕੇ ਬਹਿ ਗਏ ਨੇ, ਹੁਣ ਕਾਰਜ ਸ਼ੁਰੂ ਹੋ ਗਿਆ, ਹੁਣ ਡਰੱਗਸ ਤੇ ਵਾਰ ਸ਼ੁਰੂ ਹੋ ਗਈ ਆ। ਇਹੀ ਕੰਮ ਕਰਨ ਵਾਸਤੇ ਉਹਨਾਂ ਨੇ ਪੰਜਾਬ ਦੇ ਐਮਐਲਏ ਬੁਲਾਏ ਸੀ। ਐਮਐਲਏ ਇਸ ਗੱਲ ਤੇ ਤਿਆਰ ਸੀ, ਉਹ ਕਹਿੰਦੇ ਸੀ ਹਾਂ ਭਗਵੰਤ ਮਾਨ ਨਲਾਇਕ ਆ, ਔਰ ਅਸੀਂ ਵੀ ਮੰਨਦੇ ਹਾਂ ਉਹਨੇ ਕੀਤਾ ਨਹੀਂ, ਪਰ ਐਮਐਲਏ ਇਹ ਮੰਨਣ ਨੂੰ ਤਿਆਰ ਨਹੀਂ ਸੀ ਕਿ ਇਹਨੂੰ ਹਟਾ ਕੇ ਤੇ ਕੇਜਰੀਵਾਲ ਨੂੰ ਮੰਨ ਲਿਓ। ਕਹਿੰਦੇ ਅਸੀਂ ਪਿੰਡਾਂ 'ਚ ਕਿਵੇਂ ਵੜਾਂਗੇ, ਕਿਸੇ ਹੋਰ ਨੂੰ ਬਣਾ ਦਿਓ, ਪਰ ਭਗਵੰਤ ਮਾਨ ਨੂੰ ਹਟਾ ਕੇ ਕੇਜਰੀਵਾਲ ਨਹੀਂ ਬਣ ਸਕਦਾ। ਫਿਰ ਕੇਜਰੀਵਾਲ ਜੀ ਨੇ ਰਸਤਾ ਲੱਭਾ ਰਾਜ ਸਭਾ ਦਾ। ਪੰਜਾਬੀਆਂ ਨੇ ਮੈਨੂੰ ਲੱਗਦਾ ਰਾਜ ਸਭਾ ਦਾ ਰਸਤਾ ਬੰਦ ਕਰਤਾ। ਸੰਜੀਵ ਅਰੋੜੇ ਦੀ ਤੇ ਜ਼ਮਾਨਤ ਵੀ ਜ਼ਬਤ ਹੋ ਜੇ ਤੇ ਮੈਨੂੰ ਕੋਈ ਬਹੁਤ ਇਹਦੇ 'ਚ ਕੋਈ ਸ਼ੰਕਾ ਨਹੀਂ ਹੋਏਗੀ।
ਪਰ ਜਿਵੇਂ ਹੁਣ ਕਿਹਾ ਜਾ ਰਿਹਾ ਕਿ ਅਗਰ ਕੇਜਰੀਵਾਲ ਅਗਰ ਰਾਜ ਸਭਾ ਨਹੀਂ ਜਾਂਦੇ ਤੇ ਮਨੀਸ਼ ਸਿਸੋਦੀਆ ਨੂੰ ਨੋਮੀਨੇਟ ਕਰ ਸਕਦੇ ਉਹਦੀ ਜਗ੍ਹਾ ਤੇ।
ਚਲੋ ਮੇਰੀ ਗੱਲ ਸੁਣੋ, ਉਹ ਭੂਆ ਦੇ ਮੁੱਛਾਂ ਹੁੰਦੀਆਂ, ਫਿਰ ਕੀ ਹੁੰਦਾ? ਕੀ ਹੁੰਦਾ? ਕੀ ਹੁੰਦਾ? ਚਾਚਾ। ਪਰ ਨਹੀਂ ਹੈਗਾ ਨਾ, ਭੂਆ ਹੀ ਰਹਿਣੀ ਆ, ਭੂਆ ਹੀ ਰਹਿਣੀ ਆ।
ਸਿਰਸਾ ਸਾਹਿਬ, ਜਿਹੜੀ ਕੈਗ ਰਿਪੋਰਟ ਆਈ ਹੈ ਸ਼ਰਾਬ ਵਾਲੇ ਮਾਮਲੇ में, what is the next step?
ਸ਼ਰਾਬ ਨਹੀਂ ਜੀ, ਦੇਖੋ ਕੈਗ ਰਿਪੋਰਟ ਖਾਲੀ ਸ਼ਰਾਬ 'ਚ ਨਹੀਂ ਆਈ।
ਆਬਕਾਰੀ।
ਕੈਗ ਰਿਪੋਰਟ ਸ਼ਰਾਬ ਤੋਂ ਬਾਅਦ ਹੁਣ ਹੈਲਥ ਅੰਦਰ ਆਈ ਆ। ਔਰ ਤੁਸੀਂ ਦੇਖਿਆ ਹੋਵੇ, ਮੈਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਹੈਲਥ ਮਾਡਲ ਕਿੰਨਾ ਵਧੀਆ ਕੇਜਰੀਵਾਲ ਜੀ ਦਾ। ਇੰਨਾ ਵਧੀਆ ਹੈਲਥ ਮਾਡਲ ਆ ਕਿ ਸਾਰੀਆਂ ਜਿਹੜੇ ਵੈਂਟੀਲੇਟਰ ਸੀਗੇ ਔਰ ਜਿਹੜੇ ਆਕਸੀਜਨ ਕੰਸਨਟਰੇਟਰ ਸੀਗੇ, ਉਹ ਪੈਕ ਡੱਬਿਆਂ 'ਚ ਅੰਦਰ ਰੱਖੇ ਹੋਏ ਨੇ ਸੰਭਾਲ ਕੇ ਕਿ ਵਿਚਾਰੇ ਕਿਤੇ ਖਰਾਬ ਨਾ ਹੋ ਜਾਣ। ਹਜ਼ਾਰਾਂ ਦੀ ਤਾਦਾਦ ਅੰਦਰ ਜਦੋਂ ਸਾਡੀ ਮੁੱਖ ਮੰਤਰੀ ਜੀ ਉੱਥੇ ਜਾਂਦੇ ਨੇ ਜੀਟੀਬੀ ਹਸਪੀਟਲ ਅੰਦਰ, ਗੁਰੂ ਤੇਗ ਬਹਾਦਰ ਹਸਪੀਟਲ ਅੰਦਰ, ਹਜ਼ਾਰਾਂ ਦੀ ਤਾਦਾਦ 'ਚ ਤੁਸੀਂ ਫੋਟੋਆਂ ਦੇਖੀਆਂ ਹੋਣਗੀਆਂ, ਉਹ ਵੈਂਟੀਲੇਟਰਾਂ ਨੂੰ ਕਦੀ ਕੱਢਿਆ ਹੀ ਨਹੀਂ ਗਿਆ, ਉਹਨਾਂ ਨੂੰ ਹਵਾ ਵੀ ਨਹੀਂ ਲਵਾਈ ਗਈ। ਉਹ ਜਿਵੇਂ ਕਹਿੰਦੇ ਨਾ ਬੱਚਾ ਕਹਿੰਦਾ ਸਾਡਾ ਬੱਚਾ ਤੇ ਸਭ ਤੋਂ ਜ਼ਿਆਦਾ ਸਮਝਦਾਰ ਆ, ਲਾਇਕ ਆ। ਕਹਿੰਦਾ ਕਿੰਨਾ ਕੁ ਲਾਇਕ ਆ? ਕਹਿੰਦੇ ਕਾਪੀ ਦੇਖੋ ਐ ਸਾਫ਼ ਸੁਥਰੀ ਪਈ ਆ, ਇੰਨੀ ਨੀਟ ਐਂਡ ਕਲੀਨ ਆ। ਕਹਿੰਦਾ ਇੱਥੇ ਤੇ ਲਿਖਿਆ ਹੀ ਕੁਝ ਨਹੀਂ। ਕਹਿੰਦਾ ਤਾਂ ਹੀ ਤੇ ਕਹਿੰਦਾ ਸਾਡਾ ਬੱਚਾ ਬੜਾ ਲਾਇਕ ਆ, ਦੇਖੋ ਕਿੰਨੀ ਸਾਫ਼ ਸੁਥਰੀ ਕਾਪੀ ਆ। ਭਗਵੰਤ ਮਾਨ ਜੀ ਨੂੰ ਮੈਂ ਦੱਸਣਾ ਚਾਹੁੰਦਾ, ਜਿਹਨੂੰ ਕੇਜਰੀਵਾਲ ਨੂੰ ਤੁਸੀਂ ਲੈ ਕੇ ਆਏ ਜੇ, ਪਤਾ ਕੀ ਕਹਿ ਰਿਹਾ ਮਨੀਸ਼ ਸਿਸੋਦੀਆ? ਮੈਨੂੰ ਤੇ ਹੈਰਾਨਗੀ, ਹਾਸਾ ਆਉਂਦਾ ਏ। ਔਰ ਤੁਸੀਂ ਕਿਵੇਂ ਉਹਦੇ ਸਵਾਲਾਂ ਦਾ ਜਵਾਬ ਉਹਦੀ ਪ੍ਰੈਸ ਕਾਨਫਰੰਸ ਕਰ ਲੈਂਦੇ ਜੇ? ਕਹਿੰਦਾ ਅਬ ਹਮ ਆਏਂਗੇ, ਅਬ ਹਮ ਆਪਣਾ ਸਿੱਖਿਆ ਮਾਡਲ ਲਾ ਕੇ ਹਮ ਬਤਾਏਂਗੇ ਕੈਸੇ ਪੜ੍ਹਨਾ ਹੈ। ਦੱਸੋ, ਪੰਜਾਬ ਨੂੰ ਪੜ੍ਹਨਾ ਸਿਖਾਉਣਾ ਇਹਨਾਂ ਨੇ, ਪੰਜਾਬ ਨੇ ਪੂਰੀ ਦੁਨੀਆ ਨੂੰ ਪੜ੍ਹਨੇ ਪਾ ਰੱਖਿਆ ਹੈ। ਇਹ ਕਹਿੰਦੇ ਅਸੀਂ ਪੰਜਾਬ ਨੂੰ ਪੜਾਉਣਾ। ਲਓ ਦੱਸੋ, ਕਰ ਲਓ ਬਾਜਵਾ ਸਾਹਿਬ ਹੈ।
ਸਿਰਸਾ ਸਾਹਿਬ,
ਉਹ ਮੈਂ ਕੇਜਰੀਵਾਲ ਜੀ ਨੂੰ ਦੱਸਣਾ ਚਾਹੁੰਦਾ ਕਿ ਮਨੀਸ਼ ਸਿਸੋਦੀਆ ਜੀ, ਕਿਵੇਂ ਤੁਸੀਂ ਪੜਾਉਂਦੇ ਪੜਾਉਂਦੇ ਮਗਰੋਂ ਫੇਰ ਦੁਬਾਰਾ ਕਿਸੇ ਨਰਸਰੀ 'ਚ ਪਾ ਦੇਣਾ ਨਾ ਤੁਹਾਨੂੰ, ਨਾ ਚੱਕਰ 'ਚ ਪਾਓ ਇਹਨਾਂ ਦੇ।
ਸਾਹਿਲ, 2 ਮਿੰਟ।
ਇਹਨਾਂ ਦੇ ਡਿੱਕੇ ਚੜੇ ਅੱਗੇ ਅੱਗੇ ਨਹੀਂ ਪੂਰੇ ਉਤਰਦੇ ਪਏ ਥੱਲੇ।
ਸਿਰਸਾ ਸਾਹਿਬ, ਪੰਜਾਬ ਸਰਕਾਰ ਔਰ ਦਿੱਲੀ ਸਰਕਾਰ ਦੇ ਵਿੱਚ ਇੱਕ ਨੌਲੇਜ ਸ਼ੇਅਰਿੰਗ ਐਗਰੀਮੈਂਟ ਹੋਇਆ ਸੀਗਾ,
ਉਹ ਨੌਲੇਜ ਸ਼ੇਅਰਿੰਗ ਨਹੀਂ ਸੀ, ਉਹ ਪੈਸਾ ਸ਼ੇਅਰਿੰਗ ਐਗਰੀਮੈਂਟ ਸੀ ਮੇਰੇ ਵੀਰ।
ਉਹ ਜਾਰੀ ਰੱਖੋਗੇ ਜਾਂ ਉਸ ਨੂੰ ਰੱਦ ਕਰ
ਉਹ ਮਰਾ ਮੇਰੀ ਗੱਲ ਸੁਣੋ, ਦਿੱਲੀ ਦੀ ਪੰਜਾਬ ਨੂੰ ਕਿਸੇ ਨੌਲੇਜ ਦੀ ਲੋੜ ਨਹੀਂ ਹੈਗੀ, ਨਾ ਪੰਜਾਬ, ਮਾਫ ਕਰਨਾ, ਪੰਜਾਬ ਨੂੰ ਦਿੱਲੀ ਦੀ ਕਿਸੇ ਨੌਲੇਜ ਦੀ ਲੋੜ ਨਹੀਂ। ਪੰਜਾਬ ਦੇ ਲੋਕ ਤੇ ਯਾਰ ਦੁਨੀਆ ਤੇ ਰਾਜ ਕਰਨ ਡਏ ਆ।
ਪਰ
ਤੁਸੀਂ ਕਿਹੜੇ ਭੁਲੇਖੇ 'ਚ ਪਏ ਜੇ? ਮੈਨੂੰ ਇੱਕ ਮਿੰਟ ਪੂਰੀ ਗੱਲ ਸੁਣ ਲਓ।
ਰੱਦ ਕਰੋਗੇ ਜਾਂ
ਅਰੇ ਰੱਦ ਕਾਹਦਾ ਕਰਨਾ ਹੈ?
ਦਿੱਲੀ ਵਾਲਾ ਨੌਲੇਜ ਹੈ ਹੀ ਕੋਈ ਨਹੀਂ, ਕਿਹੜੀ ਨੌਲੇਜ ਦੇ ਦੇਣਗੇ ਇਹਨਾਂ ਨੂੰ? ਇਹ ਤਾਂ ਜਹਾਜ਼ ਦੇ ਟਾਇਰਾਂ 'ਚ ਲਟਕ ਕੇ ਤੇ ਅਮਰੀਕਾ ਪਹੁੰਚ ਜਾਂਦੇ ਨੇ। ਤੁਸੀਂ ਨੌਲੇਜ ਦੇਣੀ ਉਹਨਾਂ ਨੂੰ? ਯਾਰ, ਤੁਸੀਂ ਕਿਹੜੀਆਂ ਗੱਲਾਂ ਕਰੀ ਜਾਂਦੇ ਪਏ ਜੇ? ਓਏ, ਨੌਲੇਜ ਐਗਰੀਮੈਂਟ ਕੁਛ ਨਹੀਂ ਸੀ, ਇਹ ਪਾਲਿਸੀਆਂ ਬਣਾਉਣੀਆਂ ਸੀ ਸ਼ਰਾਬ ਦੀਆਂ। ਕੇਜਰੀਵਾਲ ਦਾ ਇੱਕ ਬੜਾ ਵਧੀਆ ਸਿਸਟਮ ਆ, ਉਹਨੇ ਜਿਹੜੀ ਕੰਮ ਦੀ ਪਾਲਿਸੀ ਬਣਾਉਣੀ ਹੁੰਦੀ ਆ ਨਾ, ਉਹਦਾ ਪ੍ਰਚਾਰ ਕਰਨ ਲੱਗ ਪੈਂਦਾ ਪਹਿਲਾਂ, ਅਬ ਹਮ ਇਹ ਕਰਨੇ ਜਾ ਰਹੇ ਹਾਂ, ਇਸ ਕ੍ਰਾਂਤੀ ਆ ਜਾਏਗੀ। ਕੁਝ ਨਹੀਂ ਸੀਗਾ, ਉਹਨੇ ਉੱਥੇ ਦਿੱਲੀ 'ਚ ਬਹਿ ਕੇ ਪਾਲਿਸੀਆਂ ਬਣਾਉਣੀਆਂ ਸੀਗੀਆਂ ਤੇ ਬਹਾਨਾ ਸੀਗਾ ਵੀ ਦਿੱਲੀ ਜਾਵਾਂਗੇ ਕਿਵੇਂ, ਲੋਕ ਰੌਲਾ ਪਾਉਣਗੇ। ਆਹ ਸੀ ਨੌਲੇਜ ਸਰਟੀਫਿਕੇਟ। ਨੌਲੇਜ ਸਰਟੀਫਿਕੇਟ ਕੋਈ ਨਹੀਂ ਸੀਗਾ।
ਹੁਣ ਤਾਂ ਸਰਕਾਰ ਤੁਹਾਡੀ ਹੈ ਨਾ ਜੀ, ਤੁਹਾਡੀ ਸਰਕਾਰ ਤੋਂ ਹੋ ਸਕਦਾ ਕੋਈ ਨੌਲੇਜ ਲੈਣੀ ਹੋਵੇ,
ਇਹ
ਜਿਹੜਾ ਐਮਓਯੂ ਸਾਈਨ
ਤੁਸੀਂ ਰੱਖੋਗੇ ਜਾਂ
ਬਈ ਪੰਜਾਬ ਦੇ ਲੋਕ ਸਿਆਣੇ ਨੇ, ਸੂਝਵਾਨ ਨੇ, ਅਸੀਂ ਇਹਨਾਂ ਤੋਂ ਨੌਲੇਜ ਲੈਣ ਜ਼ਰੂਰ ਆ ਸਕਦੇ ਹਾਂ, ਇਹਨਾਂ ਨੂੰ ਨੌਲੇਜ ਦੇ ਨਹੀਂ ਸਕਦੇ। ਮੈਂ ਬੜਾ ਕਲੀਅਰ ਹਾਂ। ਜੇ ਕੋਈ ਕਲੈਰਿਟੀ ਦੁਬਾਰਾ ਪੁੱਛਣੀ, ਦੁਬਾਰਾ ਪੁੱਛ ਲਿਓ ਜੀ। ਪੰਜਾਬ ਦੇ ਲੋਕਾਂ ਨੂੰ ਨੌਲੇਜ ਦਿੱਤੀ ਨਹੀਂ ਜਾ ਸਕਦੀ, ਲਈ ਤੇ ਜਾ ਸਕਦੀ ਹੈ।
ਸਿਰਸਾ ਸਾਹਿਬ, ਯੂਕੇ 'ਚ ਜੋ ਘਟਨਾ ਹੋਈ ਹੈ, ਉਸ ਬਾਰੇ ਕੀ?
ਹੈ?
ਯੂਕੇ ਦੀ ਘਟਨਾ।
ਨਹੀਂ, ਬੜੀ ਮੰਦਭਾਗੀ ਘਟਨਾ ਹੈ ਜੋ ਯੂਕੇ ਦੇ ਅੰਦਰ ਹੋਇਆ ਹੈ, ਬਹੁਤ ਮੰਦਭਾਗੀ ਘਟਨਾ ਹੈ। ਮੈਂ ਇਹਦੀ ਕੜੇ ਸ਼ਬਦਾਂ 'ਚ ਨਿੰਦਾ ਕਰਦਾ। ਸਾਡੀ ਕਮਿਊਨਿਟੀ ਦਾ ਇਹਦੇ ਨਾਲ ਅਕਸ ਖਰਾਬ ਹੁੰਦਾ ਹੈ। ਬਾਰ-ਬਾਰ ਇਸ ਤਰ੍ਹਾਂ ਦੇ ਹਾਲਾਤਾਂ ਦੇ ਨਾਲ ਇਹ ਪੇਂਟ ਕੀਤਾ ਜਾਂਦਾ ਹੈ। ਚੰਦ ਲੋਕ ਜਿਹੜੇ ਨੇ, 10 ਲੋਕ ਸੀਗੇ, 10 ਲੋਕ ਸੀਗੇ, 10 ਲੋਕ ਸਾਡੀ ਕੋਈ ਕਮਿਊਨਿਟੀ ਨੂੰ ਰਿਪਰੈਜ਼ੈਂਟ ਨਹੀਂ ਕਰਦੇ। ਅਸੀਂ ਦੇਸ਼ ਪ੍ਰਸਤ ਲੋਕ ਹਾਂ। ਇਸ ਦੇਸ਼ ਦੇ ਆਜ਼ਾਦੀ ਤੋਂ ਲੈ ਕੇ ਅੱਜ ਵੀ ਦੇਸ਼ ਦੇ ਬਾਰਡਰਾਂ ਦੇ ਉੱਤੇ ਜੋ ਸਾਡਾ ਯੋਗਦਾਨ ਆ, ਉਹਦਾ ਕੋਈ ਸਾਨੀ ਨਹੀਂ ਹੋ ਸਕਦਾ। ਇਸ ਕਰਕੇ ਮੈਂ ਇਹਦੀ ਕੜੇ ਸ਼ਬਦਾਂ 'ਚ ਨਿੰਦਾ ਕਰਦਾ ਹਾਂ। ਇਸ ਤਰ੍ਹਾਂ ਦੇ ਕੰਮ ਕਰਨੇ ਜਿਹਦੇ ਨਾਲ ਸਾਰੀ ਕੌਮ, ਦੇਸ਼ ਬਦਨਾਮ ਹੋਵੇ ਔਰ ਸਿੱਖਾਂ ਦੇ ਉੱਤੇ ਕੋਈ ਨਾ ਕੋਈ ਵਿਪਤਾ ਬਣ ਆਵੇ, ਐਸਾ ਕੰਮ ਕਰਦੇ ਪਏ ਨੇ ਜਿਹੜੇ ਲੋਕ, ਉਹਨਾਂ ਨੂੰ ਜ਼ਰੂਰ ਸੋਚਣਾ ਚਾਹੀਦਾ।
ਜੀ, ਅਕਾਲੀ ਦਲ ਨੂੰ ਕਿੱਥੇ
ਸਵਾਲ ਚੱਕਿਆ ਵੀ ਸੁਰੱਖਿਆ ਦੇ ਸਵਾਲ ਚੱਕਿਆ ਜੀ।
ਕਿੱਥੇ ਦੇਖਦੇ ਹੋ? ਕਿਉਂਕਿ ਅਕਾਲੀ ਦਲ ਦੇ ਨਾਲ ਤੁਸੀਂ ਕਾਫੀ ਸਮਾਂ ਕੱਢਿਆ, ਕਿੱਥੇ ਦੇਖਦੇ ਹੋ?
ਬਈ ਮੈਂ ਕਿਉਂ ਦੇਖੂੰਗਾ? ਉਹ ਦੇਖਣ ਜਿਹਨਾਂ ਦੇਖਣਾ, ਮੈਂ ਕਿਉਂ ਦੇਖਾਂ ਕਿੱਥੇ ਆਓ
ਕਿਉਂਕਿ ਇੱਕ ਇੱਕ ਸਰਦਾਰ
ਮੇਰਾ ਕੋਈ ਰੋਲ ਨਹੀਂ।
ਸੁਰੱਖਿਆ ਦੇ ਸਵਾਲ ਚੱਕਿਆ ਕਿ ਕੇਜਰੀਵਾਲ ਜਦੋਂ ਆਏ, ਕਾਫਲਾ ਵੱਡਾ ਸੀਗਾ, ਪਰ ਉਹਦਾ ਆਮ ਆਦਮੀ ਪਾਰਟੀ ਸਿੱਧੇ ਤੌਰ ਤੇ ਕਹਿੰਦੀ ਕਿ ਜੋ ਤੁਹਾਡੇ ਨੇਤਾ ਆਉਂਦੇ ਨੇ, ਕਹਿੰਦੇ ਉਹਨਾਂ ਨੂੰ ਵੀ ਸੁਰੱਖਿਆ ਦਿੰਦੇ ਆ ਅਸੀਂ, ਕਹਿੰਦੇ ਅਸੀਂ ਪ੍ਰੋਟੋਕਾਲ ਤਾਂ ਹਰ ਇੱਕ ਵਿਅਕਤੀ ਦੀ ਫੋਲੋ ਕਰਦੇ।
ਤੁਹਾਡਾ
ਇਹ ਤੇ ਭਾਈ ਸਾਹਿਬ ਓਬਾਮਾ ਨੂੰ ਹੀ ਦਿੱਤਾ ਹੋਊਗਾ ਉਸ ਤੋਂ ਪਹਿਲਾਂ ਜਾਂ ਟਰੰਪ ਨੂੰ ਦਿੱਤਾ ਹੋਊਗਾ। 50 ਕਾਰਾਂ ਦਾ ਕਾਫਲਾ ਮੈਂ ਤੇ ਅੱਜ ਤੋਂ ਪਹਿਲਾਂ ਸੁਣਿਆ ਨਹੀਂ। ਤੁਸੀਂ ਦੇਖਿਆ? ਤੁਸੀਂ ਦੇਖਿਆ 50 ਕਾਰਾਂ ਦਾ ਕਾਫਲਾ? ਭਾਈ ਸਾਹਿਬ, ਬੰਦਾ ਕਾਰਾਂ ਗਿਣਦਾ ਥੱਕ ਗਿਆ, ਮੈਂ ਖੁਦ ਗਿਣੀਆਂ ਨੇ। ਮੈਂ ਰਾਤ ਜਦੋਂ ਵੀਡੀਓ ਦੇਖੀ, ਫਿਰ ਮੈਂ ਸੋਚਿਆ ਮੈਂ ਪਾਵਾਂ, ਫਿਰ ਮੈਂ ਕਿਹਾ ਗੱਡੀਆਂ ਨਹੀਂ ਗਿਣੀਆਂ ਜਾ ਰਹੀਆਂ। ਮੈਂ ਫਿਰ ਚਸ਼ਮਾ ਕੱਢ ਕੇ ਫਿਰ ਮੈਂ ਕਿਹਾ ਯਾਰ ਹੁਣ ਸਵੇਰੇ ਹੀ ਪਾ ਲਾਂਗੇ, ਇੰਨੀਆਂ ਗੱਡੀਆਂ ਗਿਣੀਆਂ ਨਹੀਂ ਜਾ ਰਹੀਆਂ ਸੀ ਰਾਤ ਨੂੰ।
ਉਹ ਕਹਿੰਦੇ ਸਾਡੇ ਨੈਸ਼ਨਲ ਕਨਵੀਨਰ
ਅਕਾਲੀ ਦਲ ਨਾਲ ਫਿਰ ਸਹਿਮਤੀ ਹੋ ਸਕਦੀ ਹੈ ਪੰਜਾਬ 'ਚ?
ਨਹੀਂ ਜੀ। ਦੇਖੋ, ਅਸੀਂ ਇਕੱਲੇ ਚੱਲੇ ਸੀਗੇ। 2022 ਚ ਵੀ ਅਸੀਂ ਇਕੱਲੇ ਸੀਗੇ, 2024 ਚ ਵੀ ਅਸੀਂ ਇਕੱਲੇ ਇਲੈਕਸ਼ਨ ਲੜੇ ਸੀ ਔਰ ਅਗਾਂਹ ਵੀ ਅਸੀਂ ਇਕੱਲੇ ਹੀ ਚੱਲਾਂਗੇ।
ਕਈ ਲੀਡਰ ਕਹਿੰਦੇ ਨੇ ਕਿ ਅਕਾਲੀ ਦਲ ਨਾਲ ਸਹਿਮਤੀ ਹੋਣ ਜਿਤਨਾ ਸੌਖਾ ਹੈ।
ਬਿਲਕੁਲ ਨਹੀਂ ਜੀ, ਮੈਨੂੰ ਨਹੀਂ ਪਤਾ। ਨਹੀਂ, ਦੇਖੋ, ਮੈਨੂੰ ਨਹੀਂ ਪਤਾ। ਜੇ ਕਿਸੇ ਨੇ ਕਿਹਾ ਹੈ, ਉਹਦੇ ਕੋਲ ਵੀ ਕੋਈ ਜਾਣਕਾਰੀ ਹੋ ਸਕਦੀ ਆ। ਮੈਂ ਕਿਸੇ ਨੂੰ ਕੰਟਰਡਿਕਟ ਨਹੀਂ ਕਰਦਾ। ਮੇਰੇ ਕੋਲ ਜੋ ਜਾਣਕਾਰੀ ਆ, ਮੈਂ ਤੁਹਾਨੂੰ ਦੱਸ ਦਿੱਤਾ। ਮੈਂ ਪਾਰਟੀ ਦਾ ਰਾਸ਼ਟਰੀ ਮੰਤਰੀ ਤੌਰ ਤੇ ਤੁਹਾਨੂੰ ਇਹ ਕਹਿ ਸਕਦਾ, ਅਸੀਂ ਇਕੱਲੇ ਚੱਲੇ ਸੀਗੇ 2022 ਚ, ਇਕੱਲੇ ਹੀ 2024 ਸੀਗੇ ਔਰ ਇਕੱਲੇ ਅਸੀਂ ਚੱਲਦੇ ਪਏ ਆ। ਅਸੀਂ ਨਿਰੰਤਰ ਅੱਗੇ ਵਧਦੇ ਪਏ ਆ ਔਰ ਸਾਨੂੰ ਪੰਜਾਬ ਦੇ ਲੋਕਾਂ ਨਾਲ ਸਿੱਧਾ ਸਰੋਕਾਰ ਬਣਾਉਣਾ ਹੈ, ਜੇ ਪੰਜਾਬ ਦੇ ਮਸਲਿਆਂ ਨੂੰ ਹੱਲ ਕਰਨਾ ਹੈ, ਜੇ ਉਹਨਾਂ ਨੂੰ ਦਿਲ ਜਿੱਤਣਾ ਹੈ। ਦੂਜੀ ਗੱਲ, ਮੈਂ ਹੁਣ ਵੀ ਬਾਹਰ ਮੀਡੀਆ ਵਾਲੇ ਗੱਲ ਕਰ ਰਹੇ ਸੀਗੇ ਅੰਦਰ ਵੜਨ ਤੋਂ ਪਹਿਲਾਂ ਹੀ ਕਿ ਜਿੱਤੇ ਹੁਣ ਪੰਜਾਬ, ਦਿੱਲੀ ਜਿੱਤ ਲਈ, ਹੁਣ ਪੰਜਾਬ ਜਿੱਤੋਗੇ। ਭਰਾਓ, ਸਾਨੂੰ ਇਹੋ ਜਿਹੀ ਗੱਲਾਂ ਨਾ ਕਰੋ। ਅਸੀਂ ਕੋਈ ਜਿੱਤਣਾ ਨਹੀਂ ਹੈਗਾ। ਅਸੀਂ ਤੇ ਪੰਜਾਬੀ ਦਾ ਦਿਲ ਜਿੱਤ ਲਈਏ ਨਾ, ਉਹੀ ਬਹੁਤ। ਅਸੀਂ ਕੋਈ ਪੰਜਾਬ ਜਿੱਤਣ ਨਾ ਹੀ ਇਸ ਪੰਜਾਬ ਨੂੰ ਕੋਈ ਜਿੱਤ ਸਕਿਆ, ਨਾ ਹੀ ਇਸੇ ਜਿੱਤਣ ਦੀ ਮਨਸ਼ਾ ਨਾਲ ਆਏ ਆ। ਅਸੀਂ ਤੇ ਕੇਵਲ ਔਰ ਕੇਵਲ ਪੰਜਾਬੀਆਂ ਦਾ ਦਿਲ ਜ਼ਰੂਰ ਜਿੱਤਣ ਦੀ ਕੋਸ਼ਿਸ਼ ਕਰਾਂਗੇ, ਇਹ ਸਾਡਾ ਮਕਸਦ।
क्या तैयारी हो?
लुधियाना।
नहीं, वो अभी पार्टी डिसाइड करेगी, उस पर मैं नहीं कह सकता। आप सबका बहुत बहुत धन्यवाद, ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਯਾਰ ਇੱਕ ਮਿੰਟ, ਇੱਕ ਮਿੰਟ ਰੁਕਿਓ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਮੈਂ ਹਿੰਦੀ ਚ ਨਾ ਇੱਕ ਉਹਦਾ ਦੱਸਦਾ ਜਰਾ, ਇੱਕ ਮਿੰਟ ਯਾਰ, ਇੱਕ ਸੈਕਿੰਡ, ਹਿੰਦੀ ਚ ਇੱਕ ਰਹਿ ਗਿਆ, ਇੱਕ ਹਿੰਦੀ ਚ ਰਹਿ ਗਿਆ। आज पंजाब में मैं खास तौर पर जो देश के प्रधानमंत्री नरेंद्र मोदी जी द्वारा एसआईटी बनाई गई थी, जिसके चलते 1984 के सिख कत्लेआम करने वालों को सजाएं मिली हैं, उस सज्जन कुमार को दूसरी बार उम्र कैद होने पे जो मोहाली के अंदर गुरुद्वारा सिंह सभा में धन्यवाद का प्रोग्राम रखा गया था, उसमें शिरकत करने के लिए आया था, जहां गुरु साहब का धन्यवाद किया कि आपने ऐसी ताकत दी है हम लोगों को लड़ाई लड़ने के लिए। वहीं मैं देश के प्रधानमंत्री का भी शुक्राना करता हूं, धन्यवाद करता हूं, जो एसआईटी बना के 40 साल बाद भी ऐसे कातलों को सजा दी गई। ये देश के अंदर नहीं, दुनिया के अंदर ऐसा केवल और केवल जर्मन के अंदर हुआ था। इससे पहले जब नाजी के लोगों को उठाकर वापस लाया गया था, ये इससे पहले दुनिया में और दूसरा कोई इंस्टेंस नहीं है जब 40 साल बाद किसी को ढूंढकर सजाएं दी गई हों। ये एक इकलौता ऐसा है। और कानपुर में ऐसे 82 लोगों को जेलों में डाला गया, ये इकलौता देश के अंदर इंस्टेंस है। तो इसके लिए मैं भारत की सरकार और मेरे देश के प्रधानमंत्री जी का धन्यवाद करता हूं। दूसरी बात, पंजाब को ये भगौड़ा दल दिल्ली की आपदा, दिल्ली को उजाड़ कर, दिल्ली से हार कर, दिल्ली से भगौड़ा होकर अब पंजाब में आई है। और पंजाब में कहते हैं कि हम विपासना करने के लिए आए हैं। ये कैसी विपासना है जिसके लिए 50 गाड़ियों का काफिला चाहिए? ये कैसी विपासना है जो 100 गनमैन के बिना हो नहीं सकती? ये कैसी विपासना है जिसके लिए एम्बुलेंस और फायर ब्रिगेड साथ में चाहिए? ये विपासना नहीं है, ये पंजाब में सत्ता हथियाने का एक तरीका है। अरविंद केजरीवाल जी, मनीष सिसोदिया जी, सत्येंद्र जैन जी, सब लोग पंजाब में डेरा डाले हुए हैं। जो कहते थे मैं दिल्ली का मालिक हूं, दिल्ली के लोगों ने इनको किराएदार के लायक नहीं छोड़ा। वहां से भगौड़ा होकर अब ये दिल्ली के छोड़कर पंजाब की सत्ता के ऊपर काबिज होना चाहते हैं। अरविंद केजरीवाल जी का सपना है कि मैं मुख्यमंत्री बनूं। पिछले दिनों में भी उनका सपना चूर चूर हुआ। वो फिर से आके बैठे हैं, अलग अलग करके एक एक एमएलए को बुला रहे हैं और अब कह रहे हैं हमने ड्रग्स के ऊपर वार कर दिया। भाई ये ड्रग्स के ऊपर कैसा वार है जो 3 साल बाद हुआ? जो मैं पहले दिन से कह रहा था, ये सरकार लूटने के लिए पंजाब को आई थी, अब भगवंत मान को हटाना है, इसके लिए भूमिका बनाई जा रही है। अब कहा जा रहा है कि अब वार शुरू किया है, मतलब केजरीवाल जी आए हैं फ्री होके वहां से, अब वो पंजाब की बागडोर संभाल कर इसके ड्रग्स के ऊपर वार शुरू किया उन्होंने, इससे पहले कोई काम नहीं हुआ। अब आप रोज देखना ऐसी पोस्टें रोज Twitter पे डलेंगी, फिर कहेंगे मैंने क्राइम पे वार कर दिया, फिर कहेंगे कि मैंने यहां के लॉ एंड ऑर्डर को ठीक कर दिया। मकसद ये बताना है कि भगवंत मान फेल हो चुका है और अरविंद केजरीवाल जी ने जब से कमांड संभाली है तब से सरकार चलना शुरू हुई है, इसलिए अरविंद केजरीवाल जी को मुख्यमंत्री बनाया जाए। ये ड्रामा नौटंकी करने के लिए आए हैं। ये कहते हैं हम पंजाब को सत्ता छीनने की कोशिश करते हैं, पर पंजाबी इनको सबक सिखाएंगे। संजीव अरोड़ा जो उन्होंने अपना आगे पेश किया है जिसको कहा कि ये कैंडिडेट है जी हमारा, बड़ा अच्छा है, ये चुनाव लड़ेगा, नहीं, वो उसकी राज्यसभा छीनना चाहते हैं पंजाब से। अरविंद केजरीवाल जी उस राज्यसभा की कुर्सी पर बैठना चाहते हैं और मैं जानता हूं पंजाब के लोग संजीव अरोड़ा को हराएंगे और केजरीवाल जी का मुख्यमंत्री का सपना तो पूरा हो नहीं सकता, राज्यसभा का भी सपना नहीं पूरा होने देंगे। धन्यवाद।
ਜਾਖੜ ਸਾਹਿਬ ਨਾਲ ਮੇਲ ਹੋਈ? ਜਾਖੜ ਸਾਹਿਬ ਨਾਲ ਮੇਲ?
ਕਿਉਂ, ਜਾਖੜ ਸਾਹਿਬ ਮੇਰੇ ਨਾਲ ਹੀ ਸੀ, ਸਭ ਤੋਂ ਪਹਿਲਾਂ ਉਹਨਾਂ ਮੇਰਾ ਸਵਾਗਤ ਕੀਤਾ ਸੀਗਾ। ਉਹ ਮੇਰੇ ਵੱਡੇ ਭਰਾ ਨੇ ਔਰ ਪਾਰਟੀ ਜਦੋਂ ਆਏ ਨੇ ਸਾਡਾ ਵੱਡਾ ਯੋਗਦਾਨ ਸੀਗਾ ਔਰ ਅੱਜ ਵੀ ਉਹਨਾਂ ਦੀ ਕਮਾਂਡ ਜਿਹੜੀ ਆ ਬੀਜੇਪੀ 'ਚ ਬੜੀ ਤਾਕਤ ਆ, ਉਹਨਾਂ ਦੇ ਕਰਕੇ ਸਾਨੂੰ ਤਾਕਤ ਮਿਲਦੀ ਆ।
ਬਹੁਤ ਬਹੁਤ ਧੰਨਵਾਦ, thank you, ਬਹੁਤ ਬਹੁਤ ਧੰਨਵਾਦ ਜੀ। Please join us for cup of tea. 3:30 ਵਜੇ ਚੰਡੀਗੜ੍ਹ ਬੀਜੇਪੀ ਆਫਿਸ, 3:30 ਵਜੇ ਚੰਡੀਗੜ੍ਹ ਬੀਜੇਪੀ ਆਫਿਸ।